ਜਬ ਜੀ ਦਾ ਚਾਅ ਨਹੀਂ ਚੱਕਿਆ ਜਾਂਦਾ, ਪਹਿਲਾਂ ਪਾਪਾ ਨੂੰ ਕਹਿੰਦੀ ਨਹੀਂ ਨਹੀਂ। ਜੀ ਕੀ ਹੋ ਗਿਆ?
ਕੁਰਸੀ ਤੋੜਤੀ ਪਾਪਾ ਨੇ।
ਪਾਪਾ ਨੇ ਕੁਰਸੀ ਤੋੜਤੀ? ਬਸ। ਸਤਿ ਸ਼੍ਰੀ ਅਕਾਲ ਜੀ।
ਮੈਂ ਕੁਰਸੀ ਤੋੜਤੀ ਪਾਪਾ ਨੇ।
ਪਾਪਾ ਨੇ ਕੁਰਸੀ ਤੋੜਤੀ? ਨਵੀਂ ਲਿਆਓ।
ਮੈਨੂੰ ਉਹੀ ਚਾਹੀਦੀ ਹੈ।
ਉਹੀ ਚਾਹੀਦੀ ਆ? ਓਹੋ, ਇਹ ਤਾਂ ਕੰਮ ਖਰਾਬ ਹੋ ਗਿਆ। ਚਲੋ ਕੋਈ ਨਾ, ਉਦਾਸ ਨਾ ਹੋ। ਆ ਬੈਠੇ ਇਹਦੇ ਪਾਪਾ। ਪਾਪਾ ਬੈਠੇ ਬੈਠੇ ਦੇ ਮਨ 'ਚ ਕੀ ਆਇਆ, ਇਹਦਾ ਪਾਪਾ ਇਹਦੀ ਕੁਰਸੀ ਤੇ ਬੈਠ ਗਿਆ। ਠੀਕ ਹੈ, ਇਹ ਕੁਰਸੀ ਪਹਿਲਾਂ ਹੀ ਥੋੜੀ ਤਿੜਕੀ ਹੋਈ ਸੀ ਇੱਥੋਂ। ਜਿੱਦਾਂ ਹੀ 70-80 ਕਿਲੋ ਦਾ ਬੰਦਾ ਬੈਠਿਆ, ਜਬ ਜੀ ਆ ਕੇ ਗੋਦੀ 'ਚ ਬੈਠ ਗਈ ਔਰ ਕੁਰਸੀ ਕਰਦੀ ਟੜਕ ਟੜਕ ਟੜਕ। ਤੇ ਜਪੂ ਹੁਣ ਕਿਵੇਂ ਕਰਨਾ ਕੁਰਸੀ ਦਾ?
ਨਵੀਂ ਲਿਆ ਦਾਂਗੇ।
ਮੈਨੂੰ ਉਹੀ ਚਾਹੀਦੀ ਆ, ਇਹ ਵਾਲੀ।
ਇਹ ਹੁਣ ਲੜਨ ਲੱਗੀ ਹੋਈ ਆ, ਕਹਿੰਦੀ ਮੈਨੂੰ ਮੇਰੀ ਪੁਰਾਣੀ ਕੁਰਸੀ ਨਾਲ ਮੇਰਾ ਪਿਆਰ ਆ, ਮੈਨੂੰ ਪੁਰਾਣੀ ਕੁਰਸੀ।
ਚੱਲ ਨਾਲ ਚੱਲੀ ਮੇਰੇ, ਠੀਕ ਆ? ਉੱਥੇ ਜਿਹੜੀ ਪਸੰਦ ਆਈ ਲੈ ਲਈ, ਠੀਕ ਆ? ਠੀਕ ਆ।
ਠੀਕ ਆ ਪੁੱਤ, ਪਾਪਾ ਕਹਿੰਦੇ ਨਾਲ ਚੱਲਿਓ, ਠੀਕ ਹੈ ਪੁੱਤ?
ਚੱਲ ਫਿਰ ਲੈ ਕੇ ਆਈਏ।
ਚੱਲੀਏ? ਚਲੋ ਫਟਾਫਟ ਨਹਾਉਂਦੇ ਹਾਂ ਆਪਾਂ। ਇੱਕ ਮਿੰਟ ਨਹਾਈਆਂ ਕੱਲ੍ਹ ਨੂੰ ਨਾ ਸਿਰ ਪਾ ਲਓ, ਠੀਕ ਹੈ? ਆਪਾਂ ਚੱਲਦੇ ਹਾਂ।
ਮੰਮਾ।
ਹਾਂਜੀ।
ਮੈਂ ਦੀਦੀ ਤੋਂ ਹੀ ਪਾਉਂਗੀ।
ਚਲ ਠੀਕ ਹੈ, ਫਟਾਫਟ ਨਹਾਈਆਂ ਕਰਕੇ ਆਣਾ, ਠੀਕ ਹੈ? ਫਰੈਸ਼ ਹੋ ਜਾਓ, ਸੋਹਣੇ ਕੱਪੜੇ ਪਾ ਲਓ। ਸਤਿ ਸ਼੍ਰੀ ਅਕਾਲ ਜੀ। ਤੇ ਹੋ ਗਿਆ ਆਪਾਂ ਤਿਆਰ, ਬੈਠੇ ਬਿਠਾਏ ਅੱਜ ਪੈ ਗਿਆ ਇਹਨਾਂ ਦਾ ਰੌਲਾ। ਚੱਲੀਏ ਜੱਪੂ? ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਜਪ ਜੀ ਨੇ ਵੀ ਸਿਰ ਬਹਾ ਲਿਆ, ਤੇ ਚਲੋ ਹੁਣ ਪਹੁੰਚੀਏ। ਚਲੋ ਆ ਜਾਓ। ਬਸ ਬਸ, ਤੇਰੇ ਬਾਲ ਖਿੱਲਰ ਜਾਣਗੇ ਮੋਟੋ। ਓਹ ਚਲੋ। ਅੱਜ ਬਹੁਤ ਜ਼ਿਆਦਾ ਗਰਮੀ ਆ। ਨਹੀਂ ਤਾਂ ਰਹੇਗੀ। ਕੀ ਕਹਿਣਾ? ਜਬ ਜੀ ਦਾ ਚਾਅ ਨਹੀਂ ਚੱਕਿਆ ਜਾਂਦਾ, ਪਹਿਲਾਂ ਪਾਪਾ ਨੂੰ ਕਹਿੰਦੀ ਨਹੀਂ ਨਹੀਂ ਜਾਣਾ ਨਹੀਂ, ਕੁਛ ਹੋ ਜੇ ਮੈਨੂੰ ਮੇਰੀ ਪੁਰਾਣੀ ਕੁਰਸੀ ਨਾਲ ਪਿਆਰ ਆ। ਤੇ ਫੇਰ ਅਸੀਂ ਕਿਹਾ ਚੱਲ ਕੋਈ ਨਾ ਪੁੱਤ ਚੱਲ, ਸ਼ੌਂਕ ਆਹੀ ਟਾਈਮ ਹੁੰਦੇ ਨੇ, ਬਾਅਦ ਵਿੱਚ ਤਾਂ ਬਸ ਧੱਕਾ ਸਟਾਰਟ ਹੀ ਹੈ ਜ਼ਿੰਦਗੀ। ਲੈਨੇ ਆ ਜੀ। ਲਓ ਜੀ, ਇੱਥੇ ਲੱਭਦੇ ਆ। ਆ ਧੁੱਪ ਕਰਕੇ ਸ਼ਾਇਦ ਇਹਨਾਂ ਕਵਰ ਕਰਿਆ। ਆਇਆ ਜੱਪੂ, ਆ ਜਪ ਜੀ ਦਾ ਚਾਅ। ਚਲੋ ਚਲੋ, ਕਿੱਧਰ? ਇੱਧਰ ਨੂੰ ਚਲੋ, ਉਧਰ ਨੂੰ ਆ ਜਾਓ, ਉਧਰ ਨੂੰ ਪਾਪਾ ਦੇ ਨਾਲ ਚਲੋ।
ਸ਼ਾਇਦ ਆਹ ਤਰਪਾਲਾਂ ਦੇ ਨੀਚੇ ਪਈਆਂ ਨੇ। ਆਹ ਪਈਆਂ ਨੇ। ਬਰਾਊਨ ਕਲਰ ਦੇਖੀਏ, ਬਰਾਊਨ। ਜਪਜੀ ਕਿਵੇਂ ਧਿਆਨ ਨਾਲ ਦੇਖਦੀ ਆ। ਵੈਸੇ ਉਹਨੂੰ ਆਹ ਕਲਰ ਪਸੰਦ ਸੀ, ਇਹ ਵਧੀਆ ਨਹੀਂ ਲੱਗਦਾ। ਮਹਿਰੂਨ, ਬਰਾਊਨ ਇਦਾਂ ਦੀ ਸ਼ੇਡ ਜ਼ਿਆਦਾ ਵਧੀਆ ਲੱਗਦੀਆਂ ਨੇ। ਡੈਮੋ ਲੈ ਰਹੇ ਹੋ, ਡੈਮੋ? ਨਹੀਂ, ਉਧਰ ਜੱਪੂ।
ਉਹ ਰੋਟੀ ਵਾਲਾ।
ਅੱਛਾ, ਰੋਟੀ ਪੇਲਣ ਵਾਲਾ, ਬੇਲਣ ਵਾਲਾ, ਬੇਲਣ ਵਾਲਾ। ਮੈਨੂੰ ਜ਼ਿਆਦਾਤਰ ਅਸੀਂ ਸਟੀਲ ਦੇ ਭਾਂਡੇ ਹੀ ਖਰੀਦਦੇ ਹਾਂ।
ਆਈਸਕ੍ਰੀਮ ਆ।
ਕੁਲਫੀ ਜਮਾਨ ਲਈ ਕੁਛ ਘਰ ਦਾ। ਅੱਛਾ, ਇਹ 'ਚ ਪਲਾਸਟਿਕ ਆ ਨਾ, ਇਹ ਪਲਾਸਟਿਕ 'ਚ ਮਿਲ ਰਹੇ ਨੇ ਗਾਇਸ।
ਠੰਡਾ ਤਾਂ ਕੁਛ ਨਹੀਂ ਬਹੁਤਾ।
ਹਾਂ, ਗਰਮੀ ਜ਼ਿਆਦਾ ਖਰਾਬ ਕਰਦਾ। ਤੇ ਕਿਹੜੇ ਲਈ ਇਹਨਾਂ ਚੋਂ ਮੋਟੂ?
ਆਹੀ ਲੈ ਲੈ।
Red colour.
ਜਿਹੜਾ ਮਰਜ਼ੀ ਲੈ।
ਹਾਂ, ਪਰ ਵਾਈਟ ਵੈਸੇ ਪੂਰਾ ਲੱਗੂਗਾ। ਇਹਦੇ ਵਿੱਚ ਰੈੱਡ ਕਲਰ ਹੈ। ਬਸ ਆਹੀ ਤਿੰਨ ਰੰਗ ਨੇ, ਜਾਂ ਪਿੰਕ ਹੈ। ਇਹ ਪਿੰਕ ਜ਼ਿਆਦਾ ਵਧੀਆ ਲੱਗਦਾ ਨਾ, ਇਹ ਪਿੰਕ ਹੈ ਨਾ, ਅਲੱਗ ਜਿਹੀ ਸ਼ੇਡ ਆ। ਆਹ ਦੇਖੋ, ਆਹ ਵਾਲੀ ਸ਼ੇਡ ਜ਼ਿਆਦਾ ਸੋਹਣੀ ਆ। ਲਓ ਜੱਪੂ। ਇਹ ਠੀਕ ਹੈ। ਆ ਛੋਟਾ ਜਿਹਾ ਫਰਾਈ ਪੈਨ ਕਿੰਨਾ ਵਧੀਆ, ਥੋੜੀ ਜਿਹੀ ਦਾਲ ਸਬਜ਼ੀ ਗਰਮ ਕਰਨ ਨੂੰ। ਜਪਜੀ ਖੜੀ ਆ। ਹਾਂ, ਇਹਦੀ ਪੇਮੈਂਟ ਕਰ ਦਿਓ। ਅੱਛਾ ਚਲੋ, ਤੁਹਾਡੀ ਵਾਰੀ ਆ ਗਈ। ਹੋਰ ਗੱਲਾਂ ਦੀਆਂ ਗੱਲਾਂ। ਮੈਨੂੰ ਕੁਰਸੀ ਦਾ ਰੰਗ ਬੜਾ ਪਸੰਦ ਆਇਆ, ਬੜਾ ਸੋਹਣਾ ਕਲਰ ਆ ਨਾ ਤੇਰੀ ਮਹਿਰੂਨ ਜਿਹੀ ਚੇਅਰ ਦਾ। ਲਾਸਟ ਟਾਈਮ ਜਪਜੀ ਲਈ ਇਹ ਲੈ ਕੇ ਗਏ ਸੀ ਇਹਨਾਂ ਗਲਾਸੀਆਂ ਦੇ ਤੌਰ ਤੇ, ਤੇ ਇਹਨੂੰ ਜਪਜੀ ਕੌਲੀਆਂ ਬਣਾ ਕੇ ਵਰਤਦੀ ਆ। ਤੇ ਆਹ ਦੋ ਪਲੇਟਾਂ, ਹਾਂ ਜਪਜੀ ਲਈ ਦੋ ਪਲੇਟਾਂ। ਜਪਜੀ ਕੋਲ ਆ ਵੀ ਦੋ ਗਲਾਸੀਆਂ ਨੇ ਤੇ ਦੋ ਕੌਲੀਆਂ ਤੇ ਦੋ ਪਲੇਟਾਂ। ਆ ਲਓ ਜੱਪੂ। ਬਾਕੀ ਦੋ ਇਹਨੂੰ ਹੋਰ ਵੀ ਲੈ ਕੇ ਦਿੱਤੇ, ਉੱਧਰ ਪਏ ਨੇ ਗੜਬੇ ਜੇ।
ਜਬ ਜੀ ਜੱਕਦੀ ਆ, ਅਸੀਂ ਕਿਹਾ ਬੈਠ ਕੇ ਗੰਨੇ ਦਾ juice ਪੀ ਲਾ, ਕਹਿੰਦੀ ਨਹੀਂ, ਮੈਨੂੰ ਜੱਕ ਲੱਗਦੀ ਆ ਇਹਦੀ। ਜਾਗਦੇ ਨਹੀਂ ਹੁੰਦੇ, ਕੁਰਸੀ ਦਾ ਕੰਮ ਹੈ ਪੁੱਤ, ਇਹ ਤੇ ਬੈਠਣਾ ਕੰਮ ਆ ਆਪਣਾ, ਸਮਝੇ?
ਚੱਲ। ਤਿੰਨ।
ਇੱਕ ਔਰ।
ਹੂੰ।
ਪੀ ਲਓ, ਪੀ ਲਓ। ਭਰ ਗਿਆ ਫਿਰ ਫਿਨਿਸ਼ ਕਰੋ ਨਾ।
ਭਾਰੀ ਆ।
ਉਹ ਭਾਰੀ ਆ, ਅੱਛਾ ਲਿਆ, ਪੀ ਲਾ।
ਮੈਂ ਬੁਲਾਉਣਾ, ਖੜੇ ਹੋ।
ਆ ਹਲਕਾ ਪਕੜੋ, ਇਹਦੇ ਵਿੱਚੋਂ ਹੋਰ ਇਹਨੂੰ ਪਾ ਦੂੰਗੀ ਬਾਅਦ ਵਿੱਚ।
ਤੂੰ ਵੀ ਪੀ ਲਾ।
ਗੰਨੇ ਦਾ ਜ਼ਰੂਰ ਗਰਮੀਆਂ 'ਚ ਜ਼ਰੂਰ ਪੀਆ ਕਰੋ ਜੀ।
ਲੈ ਪੀ ਲਾ।
ਪਾਪਾ ਨੂੰ ਦੱਸ ਦਈਏ, ਪੀਤਾ ਨਹੀਂ ਜਾਂਦਾ। ਦੱਸੋ, ਪੀਤਾ ਨਹੀਂ ਜਾਂਦਾ? ਹੈਂ? ਕੁਰਸੀ ਚੱਕ ਲਾਂ। ਮੈਂ ਕਿਹਾ ਚਲੋ ਚੱਲੀਏ, ਕਹਿੰਦੀ ਮੰਮਾ ਕੁਰਸੀ ਚੱਕ ਲਓ, ਕੁਰਸੀ ਨਹੀਂ ਭੁੱਲਦੀ ਮੈਂ ਤੇਰੀ। ਲਓ ਜੀ, ਪਹੁੰਚ ਗਏ ਘਰ। ਅਸੀਂ ਜਾਂਦੇ ਨਾ ਵੱਡੀ ਲਾਈਟ ਬੰਦ ਕਰ ਗਏ ਸੀ। ਖੁਸ਼ੀ ਬੈਠੀ ਲਾਸਟ ਕਮਰੇ 'ਚ।
ਲੈ ਫੜ ਕੋਈ ਗੰਨੇ ਕਾ juice.
ਖੁਸ਼ਮੀਤ, ਆ ਕੰਚ ਦੇ ਗਲਾਸ 'ਚ ਪਾ ਕੇ ਗੰਨੇ ਦਾ juice ਪੀ।
ਛੇਤੀ ਪੀ ਲਾ।
ਪੀ ਲਾ, ਸੋਚਣਾ ਨਹੀਂ, ਪੀਣਾ ਏ। ਇਹ ਕੁੜੀ ਸੋਚਣ ਲੱਗ ਜਾਂਦੀ ਆ। ਦੱਸੋ, ਮਾੜੀ ਚੀਜ਼ ਆ?
ਵੀ ਉਹ ਲਿਫਾਫੇ 'ਚ ਪਿਆ।
ਕੁੜੀ ਨਾ ਬਹੁਤ ਨਖਰੇ ਕਰਦੀ ਆ। ਚਲੋ, ਫਿਲਹਾਲ ਅੱਜ ਦਾ vlog ਜਪਜੀ ਦੀ ਮਿੰਨੀ ਕੁਰਸੀ ਨਾਲ। ਇੱਕ ਖੁਸ਼ੀ, ਗੰਨੇ ਦਾ juice ਤਾਂ ਗੰਨੇ ਦਾ ਹੀ ਹੁੰਦਾ। ਉੱਥੇ ਪੀਤਾ ਤੇ ਕਿੱਥੇ ਪੀਤਾ ਸੀ? ਗੰਨਾ ਤਾਂ ਗੰਨਾ ਹੀ ਹੁੰਦਾ। ਹੱਦ ਹੈ। ਆ ਦੇਖੋ ਜੀ ਜਪਜੀ ਦੇ ਕੁਰਸੀਆਂ। ਚਲੋ, ਇਹ ਵਲੌਗ ਸਿਰਫ ਮੈਂ ਅੱਜ ਕੁਰਸੀਆਂ ਨਾਲ ਹੀ ਬਣਾਇਆ। ਇਹ ਸੀ ਮਿੰਨੀ ਵਲੌਗ। ਔਰ ਬੱਚਿਆਂ ਦੇ ਬਚਪਨ 'ਚ ਹੀ ਸ਼ੌਂਕ ਹੁੰਦੇ ਨੇ ਜੀ, ਵੱਡਿਆਂ ਦੀਆਂ ਤਾਂ ਵੱਡੇ ਹੋਏ ਤੇ ਤਾਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਸਕੂਲ ਲਾਈਫ 'ਚ ਪੜ੍ਹਾਈ ਦੀਆਂ ਜ਼ਿੰਮੇਵਾਰੀਆਂ ਔਰ ਵੱਡੇ ਹੋ ਕੇ ਕਬੀਲਦਾਰੀ ਦੀਆਂ ਜ਼ਿੰਮੇਵਾਰੀਆਂ। ਇਹ ਤਾਂ ਕੱਚ ਦਾ ਗਲਾਸ ਪਿਆ ਤੇ ਨੂਣ ਪਾਤਾ ਸੀ ਉਹਨੇ, ਤੇ ਇਸ ਕਰਕੇ ਬਚਪਨੇ 'ਚ ਛੋਟੀਆਂ-ਮੋਟੀਆਂ ਖੁਆਇਸ਼ਾਂ ਬੱਚਿਆਂ ਦੀ ਪੂਰੀ ਕਰਦਾ ਰਹਿਣਾ ਚਾਹੀਦਾ। ਆਹ ਦੇਖੋ, ਇਹ ਖੁਸ਼ੀ ਦਾ ਟਿਕਾਣਾ ਨਹੀਂ। ਇਹਦੇ ਭਾਂਡੇ ਵੀ ਦਿਖਾਉਂਦੇ ਆ ਤੁਹਾਨੂੰ। ਆਹ ਸੀ ਪਲੇਟਾਂ, ਤੇ ਆ ਆਈਸਕ੍ਰੀਮ ਵਾਲੇ ਡੱਬੇ ਖੋਲੀ ਜੱਪੂ। ਲਓ ਜੀ, ਖੁਸ਼ੀ ਨੇ ਫਾਈਨਲੀ ਗਲਾਸ ਚੱਕ ਲਿਆ ਤੇ ਜਪਜੀ ਤਰ੍ਹਾਂ ਖੋਲਣ ਲੱਗੀ ਹੋਈ ਆ। ਅੱਜ ਖੋਲ ਦੇਗੀ ਜੱਪੂ? ਚਲੋ ਇੰਨੇ ਆ ਖੋਲਦੀ ਆ। ਤੇ ਆ ਸੀ ਇਹਦੇ ਉਹਦੇ ਨਾਲ ਦੇ ਭਾਂਡੇ। ਅੱਧੇ ਭਾਂਡੇ ਪਤਾ ਨਹੀਂ ਇਹ ਕਿੱਥੇ ਰੱਖ ਦਿੰਦੀ ਹੈ ਮੈਡਮ ਜੀ, ਕੁਛ ਕੇ ਮਿਲੀ ਨੇ। ਜੱਪੂ ਆ ਲੈ, ਆ ਇਹਦੇ ਵਿੱਚ ਰੱਖ ਦਿੰਦੇ ਨੇ ਇਹਨਾਂ ਨੂੰ ਐਦਾਂ ਧੋ ਸਵਾਰ ਕੇ।
ਅੰਮਾ, ਤੇ ਲਾਲੀ ਪਿੱਗੀ ਵਾਲੀ ਆ।
ਦਿਖਾਈ ਕਿੱਦਾਂ ਦੀਆਂ ਨੇ। ਅੱਛਾ, ਵਾਹ ਜੀ ਵਾਹ।
ਅੰਮਾ, ਆ ਦੇਖੋ, ਚੌਸ ਵਾਲੀ, ਪਿੱਗੀ ਵਾਲੀ, ਹੋਰੇ ਹੋਰੇ ਹੋਰੇ।
ਓ ਅੱਛਾ, ਠੀਕ ਹੈ ਪੁੱਤ।
ਸਾਰੇ ਫਰੂਟ ਪਾਵਾਂਗੇ ਤਾਂ ਆਈਸਕ੍ਰੀਮ ਬਣੂਗੀ।
ਠੀਕ ਹੈ। ਹਾਂਜੀ, ਆਈਸਕ੍ਰੀਮ ਬਣਾਵਾਂਗੇ ਜੀ। ਉਹਦੇ ਨਾਲ ਕਿਹਦੇ ਨਾਲ ਮੋਟੂ? ਉਹ ਕੀ ਆ ਯੈਲੋ ਯੈਲੋ ਪਾਊਡਰ? ਹਾਂਜੀ, ਕਸਟਰਡ ਪਾਊਡਰ ਨਾਲ ਬਹੁਤ ਸਵਾਦ ਬਣਦੀ ਆ ਆਈਸਕ੍ਰੀਮ। ਦੋਜੀ ਤੋਂ ਸ਼ਾਮ ਨੂੰ ਦੁੱਧ ਪਾਵਾਂ ਫਿਰ ਦੇ ਦਿਆ। ਜੱਪੂ ਚਲੋ ਬਾਏ ਕਰੀਏ।
ਬਾਏ।
ਬਾਏ ਜੀ, ਸਤਿ ਸ਼੍ਰੀ ਅਕਾਲ। ਮਿਲਦੇ ਆ ਫਿਰ ਅਗਲੇ ਬਲੌਗ ਦੇ ਵਿੱਚ। ਹੁਣ ਅਸੀਂ ਕਰੀਏ ਤਿਆਰੀ ਛੱਤ ਤੇ ਜਾਣ ਦੀ, ਸਬਜ਼ੀਆਂ ਬੂਟਿਆਂ ਨੂੰ ਪਾਣੀ ਦੇਣ ਦੀ। ਮਿਲਦੇ ਆ ਫਿਰ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਰਾਜੀ ਖੁਸ਼ੀ ਰੱਖਣ। Bye guys.